ਵੇ ਮੈਥੋਂ ਨੀ ਪਿਆ ਸਿਆਪਾ ਹੁੰਦਾ, ਅੱਜ ਤੋਂ ਬਾਅਦ ਮੈਂ ਨੀ ਗੋਹਾ ਸਿੱਟਣਾ। ਆ ਸਾਰੀਆਂ ਗਵਾਂਢਣਾਂ ਮੈਨੂੰ ਟਿੱਚਰਾਂ ਕਰਦੀਆਂ ਨੇ, ਕਿਸੇ ਦੇ ਘਰੇ ਡੰਗਰ ਨਹੀਂ ਹੈਗੇ ਗੇ, ਅਗਲੀਆਂ ਗੱਡੀਆਂ ਤੇ ਘੁੰਮਦੀਆਂ ਨੇ। ਚੁੱਪ ਕਰਕੇ ਮੱਝਾਂ ਵੇਚ ਕੇ ਮੈਨੂੰ ਵੀ ਗੱਡੀ ਲੈ ਕੇ ਦੇ।
ਉਹ ਕਿਉਂ ਤੇਰੇ ਦਿਮਾਗ 'ਚ ਫਰਕ ਪੈ ਗਿਆ? ਜੇ ਆਪਣਾ ਮੂੰਹ ਲਾਲ ਹੋਵੇ, ਗਵਾਂਢੀਆਂ ਦਾ ਚਪੇੜਾਂ ਮਾਰ ਕੇ ਨਹੀਂ ਲਾਲ ਕਰੀਦਾ ਹੁੰਦਾ। ਨਾਲੇ ਕਮਲੀਏ, ਮੱਝਾਂ ਨਾਲ ਤਾਂ ਆਪਣੀ ਸਰਦਾਰੀ ਐ, ਖੁੱਲਾ ਆਪਾਂ ਦੁੱਧ ਪੀਂਦੇ ਆ, ਨਾਲੇ 4-5 ਕਿਲੋ ਡੈਰੀ 'ਚ ਪਾ ਦਿੰਨੇ ਆ। ਹੋਰ ਦੱਸ ਤੈਨੂੰ ਕੀ ਚਾਹੀਦਾ?
ਵੇਖੀ ਤੇ ਨਹੀਂ, ਆਪਾਂ ਖੁੱਲਾ ਦੁੱਧ ਪੀ ਕੇ ਭਲਵਾਨ ਬਣਨਾ, ਕਿਲੋ ਦੁੱਧ ਡੈਰੀ 'ਚ ਲੈ ਲਿਆ ਕਰਾਂਗੇ, ਉਹਦੇ ਨਾਲ ਆਪਣਾ ਵਧੀਆ ਸਰਜਿਆ ਕਰਨਾ ਵਾ। ਚੁੱਪ ਕਰਕੇ ਮੱਝਾਂ ਵੇਚ ਦੇ, ਜੇ ਮੈਂ ਪੇਕੇ ਤੁਰ ਗਈ ਮੁੜ ਕੇ ਨਹੀਂ ਆਉਣਾ।
ਚੱਲ ਕੋਈ ਨਾ, ਕਰਦਾ ਮੈਂ ਕੁਛ ਨਾ ਕੁਛ। ਭਗਵਾਨ ਨੇ ਤੇਰੇ ਕਹਿਣ ਤੇ ਦੇਖ ਲੈ, ਮੈਂ ਮੱਝਾਂ ਵੇਚ ਕੇ ਗੱਡੀ ਲੈ ਆ। ਗੱਡੀ ਘੈਂਟ ਹੈ ਨਾ?
ਹਾਂਜੀ ਹਾਂਜੀ, ਬਹੁਤ ਸੋਹਣੀ ਆ। ਨਾਲੇ ਹੁਣ ਮੈਂ ਜਦੋਂ ਆਪਦੇ ਪੇਕੇ ਪਿੰਡ ਜਾਇਆ ਕਰੂੰਗੀ ਨਾ, ਉੱਥੇ ਮੇਰੀ ਪੂਰੀ ਟੌਰ ਹੋਇਆ ਕਰੂਗੀ।
ਪ੍ਰਾਹੁਣਾ ਜੀ, ਮੱਝਾਂ ਵੇਚ ਕੇ ਗੱਡੀ ਲਿਆਂਦੀ, ਪਾਰਟੀ ਹੋ ਗਈ ਤੁਹਾਡੇ ਵੱਲ।
ਓਏ ਹਾਂ ਹਾਂ, ਪਾਰਟੀ ਹੋ ਗਈ। ਉਹ ਭਗਵਾਨ ਨੇ, ਉਹ ਦੇਖ ਤੇਰਾ ਭਰਾ ਤੇ ਤੇਰੀ ਮਾਂ ਆਏ ਨੇ, ਭੱਜ ਕੇ ਇਹਨਾਂ ਵਾਸਤੇ ਚਾਹ ਬਣਾ ਕੇ ਲੈ ਕੇ ਆ।
ਚਾਹ ਕੀ ਜੀ, ਮੈਂ ਆਪਦਾ ਕਾਲਜਾ ਫੂਕ ਕੇ ਬਣਾਵਾਂ? ਦੁੱਧ ਤਾਂ ਹੈ ਨਹੀਂਗਾ। ਤੁਸੀਂ ਐ ਕਰੋ, ਭੱਜ ਕੇ ਡੈਰੀ 'ਚ ਜਾ ਕੇ ਅੱਧਾ ਕਿਲੋ ਦੁੱਧ ਫੜ ਲਿਆਓ।
ਓਏ ਦੁਪਹਿਰ ਵੇਲੇ ਹੁਣ ਤੇਰੇ ਪਿਓ ਵਾਲੀ ਡੈਰੀ।